ਕਬੱਡੀ ਕੱਪ ਹੈ ਪਿੰਡ ਮੰਡਿਆਲਾ ਗੁਰਦਾਸਪੁਰ ਨੇੜੇ। ਇੱਥੇ ਲੱਗਣਗੀਆਂ ਰੌਣਕਾਂ। ਕਹਿੰਦੇ ਆਲ ਓਪਨ ਦੇ ਚਾਰ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਪਝੱਤਰ ਹਜ਼ਾਰ ਆ। ਬੈਸਟਾਂ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਲਾਈਵ ਆਉਣਾ ਪੰਜਾਬ ਸੱਤ ਟੀਵੀ ਤੇ, ਜੋ YouTube ਦਾ ਚੈਨਲ ਆ। ਅੱਜ ਪੂਰੇ ਚੋਟੀ ਚੋਟੀ ਦੇ ਪਲੇਅਰ ਉਰੇ ਖੇਡਣਗੇ ਮਿੱਤਰੋ। ਤੇ ਨਾਲ ਹੀ ਨਿਊਜ਼ੀਲੈਂਡ 'ਚ ਵੀ ਲੱਗਣਗੀਆਂ ਰੌਣਕਾਂ ਟੀਪੁਕੀ। ਬਹੁਤ ਸਿਰੇ ਦਾ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ। ਸਾਰੇ ਸ਼ੀਲੂ ਪਾਲਾ ਜਲਾਲਪੁਰੀਆ, ਖੁਸ਼ੀ ਦੁੱਗਾਂ ਵਾਲਾ, ਪੂਰੀ ਛੰਨਾ ਵਾਲਾ, ਗੋਪੀ ਮਾਨਕੀ ਵਾਲਾ, ਚਿੱਤਪਾਲ ਚਿੱਟੀ ਵਾਲਾ, ਮੱਖਣ ਮੱਖੀ, ਰਾਜੂ ਕੋਟਲਾ ਭੜੀ ਵਾਲਾ ਤੇ ਸਾਰੇ ਪਾਕਿਸਤਾਨ ਵਾਲੇ, ਲਹਿੰਦੇ ਪੰਜਾਬ ਵਾਲੇ ਸਾਰੇ ਟੌਪ ਟੌਪ ਦੇ ਮੱਲ ਮਿੱਤਰੋ ਉਰੇ ਭਿੜਨਗੇ। ਟੀਮਾਂ ਵੀ ਬਹੁਤ ਤਕੜੀਆਂ ਬਣੀਆਂ ਇਹਨਾਂ ਦੇ, ਆਪਾਂ ਸਪੈਸ਼ਲ ਵੀਡੀਓ ਬਣਾ ਦਾਂਗੇ ਟੀਮਾਂ ਤੇ। ਬਹੁਤ ਸਿਰੇ ਦਾ ਜਿਹਦਾ ਲਾਈਵ ਆਉਣਾ ਕਬੱਡੀ ਤਿੰਨ ਸੌ ਪੈਂਹਠ ਤੇ ਸਾਰੇ ਨਿਊਜ਼ੀਲੈਂਡ ਦੇ ਬਹੁਤ ਸਿਰੇ ਸਿਰੇ ਦੇ ਮੈਚ ਹੋਣਗੇ ਮਿੱਤਰੋ ਉਰੇ। ਤੇ ਨਾਲ ਹੀ ਪੰਜਾਬ ਦੇ ਵਿੱਚ ਹੀ ਸੈ ਸੈਦ ਖੇੜੀ ਦੂਜਾ ਕਬੱਡੀ ਕੱਪ ਹੋਣ ਜਾ ਰਿਹਾ, ਜ਼ਿਲ੍ਹਾ ਪਟਿਆਲਾ ਹੋਵੇਗਾ, ਜਿੱਥੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਹੈ ਜਿੱਥੇ ਮਿੱਤਰੋ ਇਕਵੰਜਾ ਹਜ਼ਾਰ ਰੱਖ ਦਿੱਤਾ ਤੇ ਦੂਸਰਾ ਇਨਾਮ ਇਕਤਾਲੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਐਲ ਈ ਡੀਆਂ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਆਉਣਾ ਕਬੱਡੀ ਟਾਕ ਤੇ, ਜੋ YouTube ਦਾ ਚੈਨਲ ਹੈ। ਮੱਲੇਵਾਲ ਸ਼ੇਰੀਆਂ ਗੇਲੇਵਾਲ। ਤੇ ਅੱਜ ਲਾਸਟ ਦਿਨ ਹੈ ਜਿੱਥੇ ਕਬੱਡੀ ਓਪਨ ਤੇ ਸੱਤਰ ਦੇ ਉਹਦੇ ਮੁਕਾਬਲੇ ਹੋਣਗੇ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਰੱਖਿਆ ਗਿਆ, ਦੂਸਰਾ ਇਨਾਮ ਇੱਕੀ ਹਜ਼ਾਰ ਆ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਪਹਿਲਾ ਇਨਾਮ ਜਿੱਥੇ ਸੱਤਰ ਕਿਲੋ ਦਾ ਇਕਿਆਸੀ ਸੌ ਆ ਤੇ ਦੂਸਰਾ ਇਨਾਮ ਇਕਹੱਤਰ ਸੌ ਆ। ਬੈਸਟਾਂ ਨੂੰ ਉਰੇ ਵੀ ਕੱਪ ਦਿੱਤੇ ਜਾਣਗੇ। ਬਹੁਤ ਸਿਰੇ ਦੇ ਵਜਨੀ ਕਬੱਡੀ ਖਿਡਾਰੀਆਂ ਲਈ ਤੇ ਓਪਨ ਦੇ ਖਿਡਾਰੀਆਂ ਲਈ ਵਧੀਆ ਮੈਚ ਰੱਖੇ ਗਏ ਨੇ। ਤੇ ਨਾਲ ਹੀ ਉਮੈਦਪੁਰ ਜ਼ਿਲ੍ਹਾ ਲੁਧਿਆਣਾ, ਜਿੱਥੇ ਕਬੱਡੀ ਓਪਨ ਦੇ ਇੱਥੇ ਵੀ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਜਿੱਥੇ ਇਕਹੱਤਰ ਹਜ਼ਾਰ ਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ। ਨਾਲ ਹੀ ਸੈਮੀ ਦੇ ਵਿੱਚ ਹਾਰਨ ਵਾਲੀਆਂ ਟੀਮਾਂ ਨੂੰ ਪੰਜ ਪੰਜ ਹਜ਼ਾਰ ਦਿੱਤਾ ਜਾਊ। ਕਬੱਡੀ ਪੈਂਹਠ ਕਿਲੋ ਦੇ ਨਾਲ ਹੀ ਇੱਕ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਦਸ ਹਜ਼ਾਰ ਆ, ਦੂਸਰਾ ਇਨਾਮ ਇਕਹੱਤਰ ਸੌ ਆ। ਬੈਸਟਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦਿੱਤਾ ਜਾਊਗਾ। ਲਾਈਵ ਆਉਣ ਚੱਲੇਗਾ ਮਿੱਤਰੋ ਕਬੱਡੀ ਪੰਜਾਬ ਤੇ, ਜੋ YouTube ਦਾ ਚੈਨਲ ਹੈ। ਅੱਜ ਦੇ ਦਿਨ ਦਾ ਉਰੇ ਵੀ ਵਧੀਆ ਟੂਰਨਾਮੈਂਟ ਹੋਊਗਾ। ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਇਨਾਮ ਰੱਖਿਆ ਗਿਆ। ਨਾਲ ਹੀ ਪਿੰਡ ਸਗਰਾਵਾਂ 'ਚ ਓਪਨ ਦਾ ਇਕਵੰਜਾ ਹਜ਼ਾਰ ਆ, ਦੂਸਰਾ ਇਨਾਮ ਆ ਇਕਤਾਲੀ ਹਜ਼ਾਰ ਆ। ਇੱਥੇ ਅੱਠ ਸੱਦੀਆਂ ਹੋਈਆਂ ਟੀਮਾਂ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਆ। ਟੀਮਾਂ ਨੇ ਮਿੱਤਰੋ ਸਗਰਾਵਾਂ, surkhpur, ਪੱਤੜ ਕਲਾਂ, ਤਲਵਣ, ਰਸੂਲਪੁਰ, ਦੇਸਲਾਂ, ਤਿੰਮੋਵਾਲ, ਮਾਣਕ ਨਾਲ। ਤੇ ਬੈਸਟਾਂ ਨੂੰ ਉਰੇ ਪੱਚੀ ਪੱਚੀ ਹਜ਼ਾਰ ਰੁਪਏ ਦਿੱਤਾ ਜਾਊਗਾ। ਨਾਲ ਹੀ ਪਝੱਤਰ ਕਿਲੋ ਦੇ ਮੁਕਾਬਲੇ ਹੋਣਗੇ। ਇੱਥੇ ਪਹਿਲਾ ਇਨਾਮ ਬਾਰਾਂ ਹਜ਼ਾਰ ਆ, ਦੂਸਰਾ ਇਨਾਮ ਅੱਠ ਹਜ਼ਾਰ ਆ। ਇਸਦਾ ਲਾਈਵ ਆਉਣਾ ਮਿੱਤਰੋ ਕਬੱਡੀ ਫੋਰਐਵਰ ਤੇ, ਜੋ YouTube ਦਾ ਚੈਨਲ ਆ। ਤੇ ਨਾਲ ਹੀ ਨਾਭਾ 'ਚ ਵੀ ਅੱਜ ਲਾਸਟ ਦਿਨ ਆ, ਜਿੱਥੇ ਓਪਨ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਪਝੱਤਰ ਹਜ਼ਾਰ ਆ। ਨਾਲ ਹੀ ਪਝੱਤਰ ਕਿਲੋ ਦੇ ਮੈਚ ਹੋਣਗੇ। ਬਹੁਤ ਸਿਰੇ ਦੇ ਟੂਰਨਾਮੈਂਟ ਨੇ ਅੱਜ ਦੇ ਦਿਨ ਦੇ ਮਿੱਤਰੋ।
ਲਾਈਵ ਆਉਣਾ ਇਸ ਦਾ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ ਜੋ YouTube ਦਾ ਚੈਨਲ ਹੈ। ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ ਅੱਜ ਪੰਜਾਬ 'ਚ ਵੀ ਤੇ ਨਿਊਜ਼ੀਲੈਂਡ 'ਚ ਵੀ ਬਹੁਤ ਸਿਰੇ ਸਿਰੇ ਦੇ ਮੈਚ ਹੋਣਗੇ। ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ। ਨਾਲ ਹੀ ਤੁਸੀਂ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਆਪਣੀ ਅਪਡੇਟ ਮਿੱਤਰੋ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਦਿਓ। ਪਲੇਅਰਾਂ ਨੂੰ ਸੱਟਾਂ ਫੇਟਾਂ ਤੋਂ ਬਚ ਰੱਖੇ, ਸਾਰੇ ਕਬੱਡੀ ਦੇ ਪ੍ਰੇਮੀਆਂ ਨੂੰ, ਪ੍ਰਮੋਟਰਾਂ ਨੂੰ, ਸਾਰੇ ਕੋਚਾਂ ਨੂੰ ਜਿਉਂਦੇ ਵਸਦੇ ਰਹਿਣ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਨਾਲ ਹੀ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਜੀ। ਧੰਨਵਾਦ।